ਦੇਖੋ, ਅੱਜ ਆਪਾਂ 6 ਗੱਡੀਆਂ ਤੇ ਕੈਮਰੇ ਲਾਏ ਆ। ਉਹਦੇ 'ਚ ਇਹ ਹੈਗਾ ਕਿ ਇਹ ਸਾਨੂੰ ਇਹਨਾਂ ਨੇ ਸੰਸਥਾ ਵੱਲੋਂ ਸਪਾਂਸਰ ਕੀਤਾ ਹੈ। ਅੰਦਰ ਵੀ ਇਹਦਾ ਕੰਟਰੋਲ ਹੋਊਗਾ, ਬਟ ਡਿਊਰਿੰਗ the ਚਲਾਨਸ ਔਰ ਡੂਇੰਗ ਐਨੀਥਿੰਗ ਜਿਹੜੀ ਕਿ ਉੱਥੇ ਮੌਕੇ ਤੇ ਕੁਝ ਵਾਪਰ ਰਹੀ ਹੈ ਤੇ ਰਿਕਾਰਡ ਹੋ ਜਾਊਗਾ। ਇਹ ਲੱਗਿਆ ਹੋਊਗਾ ਤਾਂ ਉਹਦੇ ਨਾਲ ਥੋੜਾ ਦੋਨੋਂ ਪਾਸੇ ਹੀ, ਚਲਾਨ ਕਰਨ ਵਾਲਾ ਵੀ ਤੇ ਚਲਾਨ ਵਾਲਾ ਵੀ, they will also ਵੀ ਥੋੜਾ ਉਸ ਸਤਰਕ ਰਹਿਣਗੇ।
ਲੁਧਿਆਣਾ ਟ੍ਰੈਫਿਕ ਪੁਲਿਸ ਨੇ ਸੰਸਥਾ ਦੇ ਸਹਿਯੋਗ ਦੇ ਨਾਲ ਪੀਸੀਆਰ ਦੀਆਂ 10 ਦੇ ਕਰੀਬ ਵੈਨਾਂ ਦੇ ਉੱਪਰ ਡੈਸ਼ਬੋਰਡ ਕੈਮਰੇ ਲਗਾਏ ਨੇ। ਇੱਥੇ ਵੀ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਲੋਕਾਂ ਅਤੇ ਪੁਲਿਸ ਦੇ ਬਿਹੇਵੀਅਰ ਦੇ ਬਾਰੇ ਪਤਾ ਚੱਲੇਗਾ, ਤਾਂ ਇਸ ਤੋਂ ਇਲਾਵਾ ਇਸ ਦੇ ਵਿੱਚ ਸਾਰੀ ਰਿਕਾਰਡਿੰਗ ਹੋਵੇਗੀ ਅਤੇ ਜਿਹੜੇ ਵੀ ਇਸ ਗੱਡੀ ਦੇ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਰਹਿਣਗੇ, ਉਹਨਾਂ ਦੀ ਵੀ ਵੀਡੀਓ ਜਿਹੜੀ ਹੈ ਇਸ ਦੇ ਕੈਮਰੇ ਦੇ ਜ਼ਰੀਏ ਬਣੇਗੀ। ਤਾਂ ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਕਿ ਅਗਰ ਸਾਹਮਣੇ ਵਾਲੀ ਸਾਈਡ ਤੇ ਵੀ ਜਿਹੜੀ ਹੈ ਵੀਡੀਓ ਬਣੇਗੀ, ਤਾਂ ਇਸ ਦੇ ਨਾਲ ਕਾਫੀ ਜਿਹੜੀ ਮਦਦ ਮਿਲੇਗੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਘਟਨਾ ਸਥਲ ਤੇ ਜਾਣ ਉਪਰੰਤ ਕੋਈ ਬਹਿਸਬਾਜ਼ੀ ਅਤੇ ਕੋਈ ਵੀ ਘਟਨਾ ਹੁੰਦੀ ਹੈ ਤਾਂ ਉਸ ਦੀ ਸਾਰੀ ਰਿਕਾਰਡਿੰਗ ਇਸ ਦੇ ਵਿੱਚ ਹੋਵੇਗੀ। ਇੱਕ ਹਫ਼ਤੇ ਦਾ ਡਾਟਾ ਜਿਹੜਾ ਇਸ ਦੇ ਵਿੱਚ ਹੋਵੇਗਾ। ਤਾਂ ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਇਸ ਦੇ ਨਾਲ ਪੁਲਿਸ ਨੂੰ ਕਾਫੀ ਮਦਦ ਮਿਲੇਗੀ ਤੇ ਇਹ ਇੱਕ ਚੰਗਾ ਉਪਰਾਲਾ ਹੈ, ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਉਧਰ ਡੀਸੀਪੀ ਵਰਿੰਦਰ ਬਰਾੜ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ।
ਦੇਖੋ, ਅੱਜ ਆਪਾਂ 6 ਗੱਡੀਆਂ ਤੇ ਕੈਮਰੇ ਲਾਏ ਆ। ਉਹਦੇ 'ਚ ਇਹ ਹੈਗਾ ਕਿ ਇਹ ਸਾਨੂੰ ਇਹਨਾਂ ਨੇ ਸੰਸਥਾ ਵੱਲੋਂ ਸਪਾਂਸਰ ਕੀਤਾ ਹੈ ਤੇ ਬੇਸਿਕਲੀ ਇਹਦੇ 'ਚ ਇਹ ਹੈ ਕਿ ਜਦੋਂ ਇਹ ਡੈਸ਼ਬੋਰਡ ਤੇ ਲੱਗ ਜਾਣਗੇ, ਅੰਦਰ ਵੀ ਇਹਦਾ ਕੰਟਰੋਲ ਹੋਊਗਾ, ਬਟ ਡਿਊਰਿੰਗ the ਚਲਾਨਸ ਔਰ ਡੂਇੰਗ ਐਨੀਥਿੰਗ ਜਿਹੜੀ ਕਿ ਉੱਥੇ ਮੌਕੇ ਤੇ ਕੁਝ ਵਾਪਰ ਰਹੀ ਹੈ ਤੇ ਰਿਕਾਰਡ ਹੋ ਜਾਊਗਾ। ਕੱਲ ਜੇ ਕੋਈ ਕਿਤੇ ਇਸ਼ੂ ਆਉਂਦਾ ਹੈਗਾ ਜਾਂ ਕੋਈ ਗੱਲਬਾਤ ਉੱਥੇ ਮੌਕੇ ਤੇ ਹੀ ਹੋ ਜਾਂਦੀ ਹੈ, ਤਾਂ ਉਸ ਚੀਜ਼ ਦਾ ਆਪਣੇ ਕੋਲ ਕਿਸੇ ਕੋਲ ਤਾਂ ਕੋਈ ਪ੍ਰੂਫ ਨਹੀਂ ਹੁੰਦਾ। ਹਰ ਵਾਰ ਤਾਂ ਕੋਈ ਪ੍ਰੋਪਰ ਵੀਡੀਓ ਨਹੀਂ ਬਣਾਉਂਦਾ ਹੁੰਦਾ। ਸੋ ਇਸ ਕਰਕੇ ਆਪਾਂ ਉਸ ਨੂੰ ਚੈੱਕ ਕਰਕੇ we can get into it ਵੀ ਕਿਹਦੇ 'ਚ ਵੀ ਕੋਈ ਪ੍ਰੋਬਲਮ ਆਈ ਹੈ, ਕੋਈ ਸਕਫਲ ਹੋਈ ਹੈ, ਕੁਛ ਆਇਆ, ਉਹਦੇ ਨਤੀਜੇ ਤੇ ਪਹੁੰਚ ਸਕਦੇ ਹਾਂ ਆਪਾਂ।
ਕਹਿ ਸਕਦੇ ਹਾਂ ਜਿਵੇਂ ਲੋਕ ਵੀਡੀਓ ਬਣਾਉਂਦੇ ਸੀ, ਹੁਣ ਪੁਲਿਸ ਬਣਾਊਗੀ ਵੀਡੀਓ।
ਹਾਂ, ਤੇ ਦੂਜਾ ਜਦੋਂ ਇਹ ਬਣੂਗਾ, ਇਹ ਲੱਗਿਆ ਹੋਊਗਾ, ਤਾਂ ਉਹਦੇ ਨਾਲ ਥੋੜਾ ਦੋਨੋਂ ਪਾਸੇ ਹੀ, ਚਲਾਨ ਕਰਨ ਵਾਲਾ ਵੀ ਤੇ ਚਲਾਨ ਵਾਲਾ ਵੀ, they will also ਵੀ ਥੋੜਾ ਉਸ ਸਤਰਕ ਰਹਿਣਗੇ। ਤੇ ਰਿਕਾਰਡਿੰਗ ਦੇਖੋ ਇਹਦੀ ਹਫਤੇ ਦੀ ਹੈਗੀ ਹੈ ਐਂਡ ਉਦੋਂ ਤੱਕ ਹੀ ਹੁਣ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕੋਈ ਇਸ਼ੂ ਆਇਆ ਕਿ ਨਹੀਂ ਆਇਆ, ਤੇ ਉਹਨੂੰ ਵਾਚ ਕਰਕੇ ਅਸੀਂ ਆਪਣੇ ਸੀਨੀਅਰ ਲੈਵਲ ਤੇ ਇਹਨੂੰ ਕਰਾਂਗੇ।
ਇਹ ਪੁਲਿਸ ਸੇਫਟੀ ਲਈ ਕੈਮਰੇ?
ਅਕਸਰ ਦੇਖਦੇ ਹਾਂ ਜਿਹੜੀ ਗੱਡੀ ਵਗੈਰਾ ਕੋਈ ਪਰਚੇਜ਼ ਕਰਦਾ ਤੇ ਆਪਣੇ ਨਾਮ ਤੋਂ ਜਲਦੀ ਕਰਾਉਂਦਾ ਨਹੀਂ ਹੈ, ਉਹ ਸਰ ਚਲਾਨ ਕਰਨ ਦੇ
ਨਹੀਂ, ਬਿਲਕੁਲ। ਅਸੀਂ ਤਾਂ ਦੇਖੋ ਹੁਣ ਅਸੀਂ ਸ਼ੁਰੂ ਕੀਤਾ ਹੈਗਾ, ਅਸੀਂ ਪ੍ਰੋਸੈਸ ਦੇ ਪਿੱਛੇ ਅਸੀਂ ਆ ਜਿਹੜੇ ਤੁਹਾਡੇ ਨੰਬਰ ਪਲੇਟਸ ਵਾਲਾ ਇਸ਼ੂ ਆਇਆ ਹੈਗਾ, ਉਹ ਹੁਣ ਅਸੀਂ ਮੈਕਸਿਮਮ ਚਲਾਨ ਕੀਤੇ ਨੇ। ਤੁਸੀਂ ਦੇਖੋਗੇ ਸਾਡਾ ਫਿਗਰ ਦੱਸਾਂਗੇ। ਹੁਣ ਰੈਗੂਲਰ ਫੇਰ ਅਸੀਂ ਜਿਹੜਾ ਜਿਹੜੀ ਇਹ ਵਹੀਕਲਸ ਤੇ ਨੰਬਰ ਪਲੇਟ ਆਪਣੀ ਨਹੀਂ ਲਵਾ ਰਹੇ। ਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਹੈਗਾ, ਇਹਦਾ ਸਾਨੂੰ ਲੱਗਿਆ ਹੋਇਆ ਆਲਰੇਡੀ ਬਰੀਫ ਹੈ, ਅਸੀਂ ਇਹਨੂੰ ਰੈਗੂਲਰ ਮੋਨੀਟਰ ਕਰ ਰਹੇ ਹਾਂ।
ਸਰ, ਕਿੰਨੀਆਂ ਟੋਟਲ ਗੱਡੀਆਂ ਕਿੰਨੀਆਂ ਜਿਹੜੀਆਂ ਨੇ?
ਟੋਟਲ ਹੁਣ ਸਾਡੇ ਕੋਲ 6 ਗੱਡੀਆਂ 'ਚ ਲੱਗੇ ਆ।
ਇਹ 10 ਤੇ ਲਗਾਏ?
10 ਤੇ ਲਗਾਏ ਜਾਣ।